ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਿਹਾਦੀ ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਿਹਾਦੀ ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਤੰਕਵਾਦ ਦੀ ਜਨਨੀ ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਿੰਦੂ ਹੱਤਿਆਵਾਂ ਬੰਦ ਕਰੋ! ਬੰਦ ਕਰੋ!
ਚੀਮਾ ਸਾਹਿਬ, ਕਿਸ ਸੰਬੰਧ 'ਚ ਅੱਜ ਰੋਸ ਮੁਜ਼ਾਹਰਾ ਕੱਢਿਆ ਗਿਆ ਤੇ ਪੁਤਲਾ ਵੀ ਫੂਕਿਆ ਗਿਆ ਜੀ?
ਜਿਹੜਾ ਪਰਸੋਂ ਬੜੀ ਦੁਖਦਾਈ ਘਟਨਾ ਵਾਪਰੀ ਹੈ ਪਹਿਲਗਾਮ ਦੇ ਵਿੱਚ, ਜਿਸ ਨੇ ਦੇਸ਼ ਨੂੰ ਵਲੂੰਧਰ ਕੇ ਰੱਖ ਦਿੱਤਾ, ਦੇਸ਼ਵਾਸੀਆਂ ਦੇ ਹਿਰਦਿਆਂ ਨੂੰ। ਜਿਸ ਤਰ੍ਹਾਂ ਨਿਹੱਥੇ ਤੇ ਨਿਰਦੋਸ਼ ਸਾਡੇ ਭੈਣਾਂ ਭਰਾਵਾਂ ਨੂੰ ਪਹਿਲਗਾਮ ਦੇ ਵਿੱਚ ਉਹਨਾਂ ਅੱਤਵਾਦੀਆਂ ਵੱਲੋਂ, ਦੇਸ਼ ਵਿਰੋਧੀ ਤਾਕਤਾਂ ਵੱਲੋਂ ਮਾਰਿਆ ਗਿਆ, ਬੁਰੀ ਤਰ੍ਹਾਂ ਮਾਰਿਆ ਗਿਆ, ਅੱਜ ਉਸੇ ਦੇ ਰੋਸ ਵਜੋਂ ਦੋਰਾਹੇ ਦੇ ਵਿੱਚ ਸਾਡੇ ਸਾਰੇ ਭੈਣਾਂ ਭਰਾਵਾਂ ਨੇ ਇਕੱਠੇ ਹੋ ਕੇ ਉਸ ਗੱਲ ਦੇ ਰੋਸ ਵਜੋਂ ਅੱਜ ਇੱਕ ਰੋਸ ਮਾਰਚ ਕੱਢਿਆ ਗਿਆ, ਤਾਂ ਕਿ ਦੇਸ਼ ਵਿਰੋਧੀ ਤਾਕਤਾਂ ਨੂੰ ਇਹ ਪਤਾ ਲੱਗ ਸਕੇ ਕਿ ਹਿੰਦੁਸਤਾਨੀ ਇਸ ਮੰਚ ਤੇ, ਇੱਕ ਮੰਚ ਤੇ ਸਾਰੇ ਇਕੱਠੇ ਹੈ। ਜਦੋਂ ਦੇਸ਼ ਤੇ ਕੋਈ ਹਮਲਾ ਕਰੂਗਾ, ਉਸ ਦਾ ਮੂੰਹ ਤੋੜ ਜਵਾਬ ਦੇਣ ਲਈ ਸਾਰੇ ਹਿੰਦੁਸਤਾਨੀ ਵੱਖ-ਵੱਖ ਵਰਗਾਂ ਤੋਂ, ਵੱਖ-ਵੱਖ ਧਰਮਾਂ ਤੋਂ, ਵੱਖ-ਵੱਖ ਫਿਰਕਿਆਂ ਤੋਂ ਉੱਠ ਕੇ ਇੱਕ ਮੰਚ ਤੇ ਇਕੱਠੇ ਹੋ ਕੇ ਉਹਨਾਂ ਦੇਸ਼ ਵਿਰੋਧੀ ਤਾਕਤਾਂ ਦੇ ਵਿਰੋਧਾਂ 'ਚ ਸਾਰੇ ਦੇਸ਼ ਦੇ ਵਿੱਚ ਖੜੇ ਹੋ ਰਹੇ ਆ। ਜਿੱਥੇ ਉਹਨਾਂ ਦੀ ਅੱਜ ਸਾਡੇ ਸਮੁੱਚੇ ਸ਼ਹਿਰ ਵਾਸੀ, ਦੋਰਾਹੇ ਸ਼ਹਿਰ ਦੇ ਸਾਰੇ ਸਮੁੱਚੇ ਵਾਸੀ ਭੈਣ ਭਰਾ ਸਾਡੇ ਉਸ ਗੱਲ ਦੀ ਨਿੰਦਿਆ ਕਰਨ ਦੇ ਲਈ ਇੱਥੇ ਇਕੱਠੇ ਹੋਏ ਆ। ਉਹਨਾਂ ਭੈਣਾਂ ਭਰਾਵਾਂ ਨੂੰ ਜਿਹੜੇ ਉਸ ਦੇ ਵਿੱਚ ਮਾਰੇ ਗਏ, ਉਹਨਾਂ ਦੇ ਪਰਿਵਾਰਾਂ ਨੂੰ ਇਹ ਵਿਸ਼ਵਾਸ ਦਿਵਾਉਣ ਦੇ ਲਈ ਇੱਥੇ ਇਕੱਠੇ ਹੋਏ ਆ ਕਿ ਅੱਜ ਦੇਸ਼ ਤੁਹਾਡੇ ਨਾਲ ਹੈ। ਉੱਥੇ ਨਾਲ ਦੀ ਨਾਲ ਇਸ ਗੱਲ ਦੀ ਵੀ ਅਸੀਂ ਨਿੰਦਾ ਕਰਦੇ ਆ ਕਿ ਪੱਛਮੀ ਬੰਗਾਲ ਦੇ ਵਿੱਚ ਜੋ ਪਾਕਿਸਤਾਨ ਵਰਗਾ ਮਾਹੌਲ ਬਣਾਇਆ ਜਾ ਰਿਹਾ, ਜਿਸ ਤਰ੍ਹਾਂ ਉੱਥੇ 20 ਪਿੰਡ ਜਿਹਾਦੀਆਂ ਵੱਲੋਂ ਸਾਡੇ ਹਿੰਦੂ ਭਰਾਵਾਂ ਦੇ ਖਾਲੀ ਕਰਾ ਦਿੱਤੇ ਗਏ ਆ, ਅੱਜ ਸਮੁੱਚੇ ਦੋਰਾਹੇ ਦੇ ਸਾਰੇ ਜਿੰਨੇ ਸਾਡੇ ਭੈਣ ਭਰਾ ਨੇ, ਸਮੁੱਚੇ ਦੇਸ਼ ਵਾਸੀਆਂ ਵੱਲੋਂ, ਸਮੁੱਚੇ ਪੰਜਾਬ ਵਾਸੀਆਂ ਵੱਲੋਂ ਅਸੀਂ ਉਸ ਗੱਲ ਦੀ ਵੀ ਨਿੰਦਾ ਕਰਦੇ ਹਾਂ ਤੇ ਦੇਸ਼ ਦੇ ਸ਼ਾਸਨ ਪ੍ਰਸ਼ਾਸਨ ਤੋਂ, ਦੇਸ਼ ਦੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਸ ਸੂਬੇ ਦਾ ਮੁੱਖ ਮੰਤਰੀ ਆਪਣੇ ਦੇਸ਼ ਸੂਬੇ ਦੇ ਲੋਕਾਂ ਦੀ ਰੱਖਿਆ ਕਰਨ 'ਚ ਨਾਕਾਮ ਹੋਵੇ, ਉਹੋ ਜਿਹੀ ਜਗ੍ਹਾ ਤੇ ਰਾਸ਼ਟਰਪਤੀ ਸ਼ਾਸਨ ਵੀ ਜ਼ਰੂਰ ਲਾਉਣਾ ਚਾਹੀਦਾ। ਅੱਜ ਜਿੱਥੇ ਦੇਸ਼ ਤੇ ਬਾਹਰੋਂ ਹਮਲੇ ਹੋ ਰਹੇ ਹੈ, ਦੇਸ਼ ਤੇ ਜਿਹੜੇ ਲੋਕ ਬਾਹਰੋਂ ਹਮਲੇ ਕਰ ਰਹੇ ਆ, ਜਿੱਥੇ ਦੇਸ਼ ਉਹਨਾਂ ਲਈ ਲੜਨ ਲਈ ਤਿਆਰ ਹੈ, ਉੱਥੇ ਜਿਹੜੇ ਦੇਸ਼ ਦੇ ਵਿੱਚ ਗੱਦਾਰ ਬੈਠੇ ਆ, ਜਿਹੜੇ ਦੇਸ਼ ਦੇ ਵਿੱਚ ਰਹਿ ਕੇ ਦੇਸ਼ ਤੇ ਹਮਲਾ ਕਰ ਰਹੇ ਆ, ਅੱਜ ਦੇਸ਼ ਉਹਨਾਂ ਦੇ ਖਿਲਾਫ ਲੜਨ ਲਈ ਵੀ ਤਿਆਰ ਹੈ। ਸੋ ਅੱਜ ਇਹ ਸਾਰੇ ਜਿੰਨੇ ਸਾਡੇ ਭੈਣ ਭਰਾ ਇਕੱਠੇ ਹੋ ਕੇ ਆਪਣੇ ਉਹਨਾਂ ਭੈਣਾਂ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਣ ਲਈ ਕਿ ਸਮੁੱਚਾ ਹਿੰਦੁਸਤਾਨ ਤੁਹਾਡੇ ਨਾਲ ਹੈ, ਤੁਹਾਡੇ ਨਾਲ ਦੁੱਖ ਦੀ ਘੜੀ ਦੇ ਵਿੱਚ ਖੜਾ ਹੈ। ਜਿੱਥੇ ਦੇਸ਼ ਦੀ ਸਰਕਾਰ ਅੱਜ ਉਸ ਪਾਸੇ ਸਖਤੀ ਨਾਲ ਕੰਮ ਕਰ ਰਹੀ ਹੈ, ਸਮੁੱਚਾ ਹਿੰਦੁਸਤਾਨ ਵੀ ਅੱਜ ਆਪਣੇ ਉਹਨਾਂ ਪਰਿਵਾਰਾਂ ਨਾਲ ਖੜਾ ਹੈ ਜੀ।
ਚੀਮਾ ਸਾਹਿਬ, ਗੱਲ ਕਰਦੇ ਆ, ਭਾਜਪਾ ਨਾਲ ਜੁੜੇ ਵੀ ਹੋਏ ਹੋ, ਤਾਂ ਕੀ ਆਪਣਾ ਸਰਕਾਰ ਤੋਂ ਕਿੱਦਾਂ ਦੀ ਸਜ਼ਾ ਦੀ ਮੰਗ ਕਰਦੇ ਹੋ ਇਹੋ ਜਿਹੇ ਲੋਕਾਂ ਲਈ?
ਦੇਖੋ, ਮੈਂ ਬੀਜੇਪੀ 'ਚ ਕੰਮ ਕਰਦਾ, ਪਰ ਅੱਜ ਮੈਂ ਆਪਣੇ ਸ਼ਹਿਰ ਵਾਸੀਆਂ ਦੇ ਨਾਲ ਖੜਾ ਔਰ ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਕਿਉਂਕਿ ਉਮੀਦ ਵੀ ਹੈ, ਕਿਉਂਕਿ ਅੱਜ ਤੱਕ ਜਦੋਂ ਜਦੋਂ ਦੇਸ਼ ਤੇ ਇਹੋ ਜਿਹੇ ਅਟੈਕ ਹੋਏ ਆ, ਚਾਹੇ ਪੁਲਵਾਮਾ ਦਾ ਅਟੈਕ ਹੋਇਆ, ਉਸ ਤੋਂ ਬਾਅਦ ਜਿਸ ਤਰ੍ਹਾਂ ਦੇਸ਼ ਦੀ ਸਰਕਾਰ ਨੇ ਜਵਾਬ ਦਿੱਤਾ, ਜਿਸ ਤਰ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਘਰ ਦੇ ਵਿੱਚ ਘੁਸ ਕੇ ਮਾਰਿਆ, ਅੱਜ ਵੀ ਦੇਸ਼ ਦੇ ਸਮੁੱਚੇ ਵਾਸੀ ਇਹੀ ਉਮੀਦ ਕਰਦੇ ਆ ਕਿ ਦੇਸ਼ ਦੀ ਸਰਕਾਰ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਦੀ ਅਗਵਾਈ ਦੇ ਵਿੱਚ, ਆਪਣੀਆਂ ਜਿਹੜੀਆਂ ਫੌਜਾਂ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਦੁਸ਼ਮਣਾਂ ਨੂੰ ਘਰ ਦੇ ਵਿੱਚੋਂ ਕੱਢ ਕੇ ਕੋਹ ਕੋਹ ਕੇ ਮਾਰਨਗੇ। ਅੱਜ ਦੇਸ਼ ਦੇ ਲੋਕ ਮੰਗ ਕਰ ਰਹੇ ਆ, ਦੇਸ਼ ਦੇ ਲੋਕਾਂ ਨੂੰ ਉਮੀਦ ਹੈ, ਇੱਕ ਬੜੀ ਵੱਡੀ ਉਮੀਦ ਹੈ ਔਰ ਸਰਕਾਰ ਇਸ ਗੱਲ ਤੇ ਪੂਰੀ ਉਤਰੂਗੀ, ਇਹ ਮੈਂ ਲੋਕਾਂ ਨੂੰ ਵੀ ਵਿਸ਼ਵਾਸ ਦਿਵਾਉਂਦਾ।
ਬਿੰਦੂ ਜੀ, ਤੁਸੀਂ ਵੀ ਆਪਣੇ ਸਾਥੀਆਂ ਨਾਲ ਅੱਜ ਦੇ ਰੋਸ ਮੁਜ਼ਾਹਰੇ ਤੇ ਪੁਤਲਾ ਫੂਕਣ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ, ਜਿਹੜੀ ਮੰਦਭਾਗੀ ਘਟਨਾ ਆਪਣੇ ਦੇਸ਼ ਦੇ ਵਿੱਚ ਹੋਈ ਹੈ, ਕੀ ਕਹਿਣਾ ਚਾਹੋਗੇ?
ਜੋ ਪਹਿਲਗਾਮ ਦੇ ਵਿੱਚ ਇਹ ਘਟਨਾ ਵਾਪਰੀ ਹੈ, ਉਸ ਦੀ ਅਸੀਂ ਸਾਰੇ ਨਿੰਦਾ ਕਰਦੇ ਹਾਂ, ਕਿਉਂਕਿ ਉਹਨਾਂ ਨੇ ਇੱਕ ਸਿੱਧੀ ਹੀ ਮਨੁੱਖਤਾ ਦੇ ਉੱਤੇ ਉਹਨਾਂ ਨੇ ਅਟੈਕ ਕੀਤਾ ਹੈ। ਇੱਕ ਕਾਇਰਤਾ ਦੀ ਜਿਹੜੀ ਨਿਸ਼ਾਨੀ ਹੈ ਉਹਨਾਂ ਨੇ ਦਿੱਤੀ ਹੈ ਔਰ ਸਾਡਾ ਦੇਸ਼ ਸਾਰੇ ਹੀ ਅਸੀਂ ਇਕਜੁੱਟ ਹੋ ਕੇ ਅਸੀਂ ਉਹਨਾਂ ਨੂੰ ਜਵਾਬ ਦੇਵਾਂਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਸਾਰਾ ਦੇਸ਼ ਕਿਸੇ ਵੀ ਪੋਲੀਟੀਕਲੀ ਪਾਰਟੀ ਤੋਂ ਉੱਪਰ ਉੱਠ ਕੇ ਅਸੀਂ ਸਾਰੇ ਹੀ ਉਸ ਦਾ ਵਿਰੋਧ ਕਰਦੇ ਹਾਂ ਔਰ ਉਹਨਾਂ ਨੂੰ ਸਜ਼ਾ ਜ਼ਰੂਰ ਮਿਲੇਗੀ।